ਸੁਣ, ਉਹ ਸੁਣ ਸੁਣ, ਮੈਂ ਕਿਹਾ ਆਹ ਜਿਹੜਾ ਹੈ ਕਿੱਦਾਂ ਆ ਆਇਆ ਟਿੱਪਰ ਜਾ, ਆ ਟਿੱਪਰ ਜਾ, ਇਹ ਕੀ ਹੈ?
ਹੈ
ਪਰਚੀ ਲਿਆਓ।
ਭਾਜੀ, ਅੱਗੇ ਰੋਜ਼ ਜਾਂਦੇ, ਗੱਲ ਹੋਈ ਗੱਲ ਹੋਈ ਵੀ ਅੱਗੇ ਰੋਜ਼ ਜਾਂਦੇ।
ਹੈਂ? ਕਿਹਦੇ ਨਾਲ?
ਮੈਂ ਕਿਹਾ ਗੱਲ ਹੋਈ ਵੀ ਅੱਗੇ।
ਕਿਹਦੇ ਨਾਲ?
ਐਸ ਐਚ ਓ ਕਾਲੇ ਦੀ ਗੱਡੀ ਬਾਬੇ ਦੀ।
ਸੁਣ, ਦੱਸੋ ਬਈ।
ਕੁਲਦੀਪ ਨੂੰ ਪਤਾ ਹੈ, ਆਪਣਾ ਜਿਹੜਾ ਦੂਆ ਚੌਧਰੀ ਹੈ, ਉਹਨੂੰ ਪਤਾ।
ਸਾਡੀ ਨਹੀਂ ਜ਼ਿੰਮੇਵਾਰੀ, ਸਾਨੂੰ ਤਾਂ ਭਰਾਵਾ। ਕੱਲ੍ਹ ਤੇ ਉਹ ਉਹ ਕਹਿੰਦੇ ਰੋਡ ਤੇ ਗੱਡੀ ਨਾ ਚੜ੍ਹਨ ਦਿਓ ਰਾਤ ਨੂੰ।
ਮੈਂ ਉਹਨਾਂ ਕੇ
ਹਾਂ।
ਮੈਂ ਤਾਂ ਕਿਹਾ ਉਹਨਾਂ ਨੂੰ ਪਹਿਲਾਂ ਅਸੀਂ ਲੇਟ ਜਾਂਦੇ ਤੇ ਫਿਰ ਐਸ ਐਚ ਓ ਨੂੰ ਮੈਂ ਕਿਹਾ ਜੀ ਗੱਡੀ ਲੇਟ ਨਹੀਂ ਹੁੰਦੀ, ਫਿਰ ਉਹਨਾਂ ਕਹਿ ਤਾ, ਉਹਨਾਂ ਕਹਿੰਦਾ ਚਾਰ ਵਜੇ ਲਿਖਾ ਲਿਆ ਕਰੋ।
ਆਹੋ। ਹੈਂ?
ਫਿਰ ਕਹਿੰਦਾ ਚਾਰ ਵਜੇ ਲਿਖਾ ਲਿਆ ਕਰੋ।
ਸਾਡੇ ਵੱਲੋਂ ਤਾਂ ਜਾਂ ਮਰਜ਼ੀ ਲੰਘਾਓ, ਪਰ ਐਵੇਂ ਪਰਚੀ ਦਾ ਜਾਂ ਜੋ ਸਿਸਟਮ ਹੈਗਾ ਇਹਨਾਂ ਨੂੰ।
ਪਵਨ ਨਹੀਂ ਹੈ, ਪਵਨ ਮੈਨੂੰ ਪਤਾ ਹੈਗਾ।
ਕਿਹੜਾ ਪੰਪ?
ਪਵਨ ਮੈਂ ਤਾਂ ਕਿਹਾ ਵੀ ਚੌਧਰੀ ਉਹ ਵੀ।
ਕਿੱਥੇ, ਕਾਠਗੜ੍ਹ?
ਨਾ ਨਾ, ਉਰੇ ਹੀ ਹੁੰਦਾ ਉਹ ਵੀ। ਪਰਸੋਂ ਜੇ ਮੇਰੇ ਨਾਲ ਗਿਆ ਚੌਥ ਖੰਨੇ ਗੱਡੀ ਖਾਲੀ ਕਰਨ ਗਏ ਤੇ।
ਪਵਨ?
ਹਾਂ, ਪਵਨ ਪਤਾ ਨੀ ਕਿਆ ਨਾਮ ਉਹਦਾ।
ਹਾਂਜੀ ਭਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਤੋਂ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਤੇ ਆਪਾਂ ਅੱਜ ਫਿਰ ਮਾਈਨਿੰਗ ਸੰਬੰਧੀ ਜਿਹੜੀ ਪਹਿਲਾਂ ਆਪਾਂ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਸੰਬੰਧ ਵਿੱਚ ਦੁਬਾਰਾ ਤੁਹਾਡੇ ਰੂਬਰੂ ਹੋ ਰਹੇ ਹਾਂ। ਤੇ ਜਿਹੜੀ ਸਾਡੀ ਜੀ ਕੰਪਲੇਂਟ ਸੀ ਇੱਕ ਗਿਆਰਾਂ ਇੱਕੀ ਦੀ, ਉਹਦੇ ਸੰਬੰਧ ਵਿੱਚ ਆਪਾਂ ਵੇਟ ਕਰ ਰਹੇ ਤੇ ਸ਼ਾਇਦ ਐਸ ਐਚ ਓ ਸਾਹਿਬ ਨੇ ਜਿਹੜੇ ਆਪਣੇ ਬਿਆਨਾਂ 'ਚ ਕਿਹਾ ਸੀ ਵੀ ਆਪਾਂ ਜਿਹੜਾ ਹੈਗਾ ਇਹਨਾਂ ਦੇ ਅਗੇਂਸਟ ਜਿਹੜੀ ਬਣਦੀ ਕਾਰਵਾਈ ਕਰਾਂਗੇ। ਵੇਟ ਕਰ ਰਹੇ ਤੇ ਵੀ ਦੇਖੀਏ ਕੀ ਕਾਰਵਾਈ ਕਰਦੇ ਆ ਸਾਡੇ ਖਿਲਾਫ। ਹਾਲੇ ਤੱਕ ਤਾਂ ਮੇਰੇ ਕੋਲ ਕੋਈ ਸਾਨੂੰ ਕੋਈ ਪਰਵਾਨਾ ਪਰਵੂਨਾ ਕੋਈ ਨੋਟਿਸ ਆਇਆ ਨਹੀਂ ਹੈਗਾ। ਹੋਰ ਵੀ ਵੇਟ ਕਰਾਂਗੇ, ਕੋਈ ਗੱਲ ਨਹੀਂ ਹੈਗੀ ਜਿੱਦਾਂ ਹੈਗੀ ਹੈ। ਪਰ ਆਹ ਜਿਹੜਾ ਆਪਾਂ ਅੱਜ ਤੁਹਾਨੂੰ ਸਬੂਤ ਦੇ ਰਹੇ ਹਾਂ, ਉਹਦੇ ਵਿੱਚ ਜਿਹੜੇ ਐਸ ਐਚ ਓ ਸਾਹਿਬ ਨੇ ਝੂਠ ਬੋਲਿਆ, ਮਾਈਨਿੰਗ ਪਈ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਨਹੀਂ ਹੋ ਰਹੀ, ਉਹ ਵੀ ਤੁਹਾਨੂੰ ਦੇਵਾਂਗੇ। ਅਤੇ ਇਹਦੇ ਅਗੇਂਸਟ ਆਪਾਂ ਜਿਹੜਾ ਉਨੱਤੀ ਚਾਰ ਬਾਈ ਨੂੰ ਨਾ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਮਿਲੇ ਸੀ ਅਤੇ ਉਹਨਾਂ ਨੂੰ ਆਪਾਂ ਉਹ ਸਬੂਤ ਦੇ ਚੁੱਕੇ ਹਾਂ, ਜਿਹਦੀ ਆ ਕਾਪੀ ਆ ਜਿਹੜੀ ਆਪਾਂ ਉਹਨਾਂ ਨੂੰ ਦਿੱਤੀ ਆ। ਆਹ ਵਾਲੀ ਰਿਪੋਰਟ ਹੈਗੀ ਜਿਹੜੀ ਉਹਨਾਂ ਨੂੰ ਕਰਕੇ ਆਏ ਦੁਬਾਰਾ ਅਤੇ ਸਬੂਤ ਵੀ ਦੇ ਕੇ ਆਏ ਹਾਂ। ਅਤੇ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਆਪਾਂ ਇਹਦੇ ਜਿਹੜੀ ਬਣਦੀ ਕਾਰਵਾਈ ਕਰਾਂਗੇ ਔਰ ਇਹਦੀ ਜਿਹੜੀ ਜਾਂਚ ਮੈਂ ਖੁਦ ਕਰਾਂਗਾ। ਅਤੇ ਸਾਨੂੰ ਭਰੋਸਾ ਦਵਾਇਆ ਵੀ ਤੁਸੀਂ ਨਿਸ਼ਚਿੰਤ ਹੋ ਜਾਓ, ਜੇ ਇਹਨਾਂ ਨੇ ਕੋਈ ਗਲਤ ਕੰਮ ਕੀਤਾ ਐਸ ਐਚ ਓ ਜਾਂ ਪੁਲਿਸ ਪ੍ਰਸ਼ਾਸਨ ਨੇ ਤਾਂ ਸਾਨੂੰ ਸਬੂਤ ਦਿਓ ਅਤੇ ਅਸੀਂ ਜਿਹੜੀ ਬਣਦੀ ਕਾਰਵਾਈ ਕਰਾਂਗੇ। ਉਹਦੇ ਅਗੇਂਸਟ ਜਿਹੜੀ ਹੈਗੀ ਆਪਾਂ ਉਹਨਾਂ ਨੂੰ ਇੱਕ ਵੀਡੀਓ ਕਲਿੱਪ ਵੀ ਦਿੱਤੀ ਹੈ। ਅਤੇ ਬਾਕੀ ਜਿਹੜੇ ਜਾਅਲੀ ਬਿੱਲਾਂ ਦੇ ਬਾਰੇ ਉਹ ਕਹਿ ਰਹੇ ਹੈਗੇ ਐਸ ਐਚ ਓ ਸਾਹਿਬ ਵੀ ਇਹਦੇ ਬਾਰੇ ਜਿਹੜਾ ਹੈਗਾ ਵੀ ਮੈਂ ਕ੍ਰੈਸ਼ਰ ਵਾਲਿਆਂ ਤੋਂ ਪਤਾ ਕੀਤਾ, ਪਰ ਕੋਈ ਬੰਦਾ ਦੇਖੋ ਚੋਰੀ ਕਰਕੇ ਕਦੇ ਕਹੂਗਾ ਮੈਂ ਚੋਰ ਹਾਂ। ਅਸੀਂ ਇਹ ਗੱਲ ਸਾਬਤ ਕਰਕੇ ਦੱਸਾਂਗੇ ਵੀ ਐਸ ਐਚ ਓ ਔਰ ਜਿਹੜਾ ਪੁਲਿਸ ਪ੍ਰਸ਼ਾਸਨ ਸੀ ਉਸ ਵਕਤ ਦਾ, ਉਹਨਾਂ ਦੀ ਮਿਲੀ ਭੁਗਤ ਨਾਲ ਹੀ ਸਾਰਾ ਕੁਝ ਹੁੰਦਾ ਸੀ। ਅਤੇ ਜਿਹੜੀ ਆ ਵੀਡੀਓ ਕਲਿੱਪ ਹੈ ਉਹ ਮੈਂ ਤੁਹਾਨੂੰ ਭੇਜ ਰਿਹਾ, ਤੁਸੀਂ ਆਪਣੇ ਜਿਹੜੇ ਹੈਗੇ ਇਹਦੇ ਵਿੱਚ ਉਹ ਸ਼ੋਅ ਕਰਨੀ ਆ। ਅਤੇ ਇੱਕ ਮੈਂ ਤੁਹਾਡੇ ਪੱਤਰਕਾਰ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਿੱਛੇ ਜਿਹੜੀ ਆਪਾਂ ਖਬਰ ਦਿੱਤੀ ਸੀ ਉਹਦੇ ਵਿੱਚ ਕੁਛ ਪੱਤਰਕਾਰ ਭਰਾ ਨੇ ਸਾਡੇ ਤਿੱਖੇ ਸਵਾਲ ਵੀ ਪੁੱਛੇ, ਮੇਰੇ ਨਾਲ ਕੁਛ ਉਸ ਦਿਨ ਸਾਥੀ ਵੀ ਸੀ, ਸਾਨੂੰ ਨਹੀਂ ਪਤਾ ਕਿਸੇ ਉੱਪਰ ਪਰਚਾ ਹੋਇਆ ਵਾ ਜਾਂ ਨਹੀਂ ਹੋਇਆ ਵਾ। ਮੈਂ ਉਹਨਾਂ ਨੇ ਜਿਹੜੀ ਖਬਰ ਲਾਈ ਉਹਦੇ ਵਿੱਚ ਉਹਨਾਂ ਨੇ ਤੁਰੰਤ ਇਮੀਡੀਏਟਲੀ ਸਾਡੇ ਬੈਠੇ ਬੈਠੇ ਉੱਤੇ ਵਾਇਰਲ ਕਰ ਦਿੱਤੀ ਵੀ ਇਹ ਬੰਦਿਆਂ ਉੱਪਰ ਪਰਚੇ ਹੋਏ ਵੇ ਆ। ਮੇਰੇ ਉੱਪਰ ਕੋਈ ਪਰਚਾ ਹੋਇਆ ਤਾਂ ਉਹ ਤੁਸੀਂ ਵੀ ਦੇ- ਕਿਤੇ ਜਾਂਚ ਕਰਨੀ ਆ ਕਰਕੇ ਮੇਰੇ ਕੋਲ ਦੱਸ ਸਕਦੇ ਵੀ ਹਾਂ ਵੀ ਆਹ ਫਲਾਨੇ ਬੰਦੇ 'ਤੇ ਆਹ ਪਰਚਾ ਹੋਇਆ ਵਾ। ਜਾਂ ਕਿ ਯਾਰ ਇੱਕ ਹੋਰ ਵੀ ਗੱਲ ਆ ਵੀ ਜੇ ਕਿਸੇ ਬੰਦੇ 'ਤੇ ਪਰਚਾ ਵੀ ਹੋਇਆ ਵਾ, ਕਿਆ ਉਹ ਕ੍ਰਾਈਮ ਹੋ ਰਿਹਾ ਉਹਨੂੰ ਦੇਖ ਕੇ ਚੁੱਪ ਰਹੇ? ਕੋਈ ਵੀ ਬੰਦਾ ਜੇ ਮੰਨ ਲਓ ਕਿਸੇ 'ਤੇ ਪਰਚਾ ਵੀ ਹੋ ਗਿਆ, ਉਹ ਅੰਡਰ ਟਰਾਇਲ ਆ, ਉਹਦੀ ਕੋਰਟ ਜੋ ਉਹਨੂੰ ਸਜ਼ਾ ਦੇਵੇ, ਜੋ ਮਰਜ਼ੀ ਕਰੇ, ਉਹ ਤੇ ਬਾਅਦ ਦੇ ਵਿੱਚ ਮੰਨ ਲਓ ਕੋਈ ਕ੍ਰਾਈਮ ਹੋਇਆ, ਕੋਈ ਬੰਦਾ ਕੋਈ ਵੱਢ ਗਿਆ ਉਹਦੇ ਸਾਹਮਣੇ ਸਿੱਟਦਾ, ਕਿਆ ਉਹ ਸਬੂਤ ਵੀ ਨਹੀਂ ਦੇ ਸਕਦਾ?
ਹੂੰ ਜੀ। ਜੀ ਜੀ।
ਕਿਆ ਉੱਥੇ ਐਸ ਐਚ ਓ ਸਾਹਿਬ ਇੱਕੋ ਗੱਲ ਕਹੀ ਜਾਂਦੇ ਵੀ ਯਾਰ ਇਹ ਪਰ ਪਰਚਾ ਦਰਜ ਹੋਇਆ, ਪਰਚਾ ਦਰਜ ਹੋਇਆ। ਕਮਾਲ ਦੀ ਗੱਲ ਆ, ਮੈਂ ਹੈਰਾਨ ਆ। ਅਤੇ ਅਸੀਂ ਹੁਣ ਜਿਹੜੇ ਸਬੂਤ ਦਿੱਤੇ ਆ ਐਸ ਐਸ ਪੀ ਸਾਹਿਬ ਨੂੰ, ਇਹ ਦਿੱਤੇ ਆ ਵੀ ਜਿਹੜੇ ਇਹਦੇ ਮੁਲਾਜ਼ਮ ਜਿਹੜੇ ਨਾਕੇ 'ਤੇ ਉੱਥੇ ਬੈਠਦੇ ਸੀ, ਪੱਕੇ ਲੱਗੇ ਤੇ ਦੋ ਚਾਰ ਸਾਲ ਤੋਂ, ਉਹਨਾਂ ਦੇ ਅਸੀਂ ਨਾਮ ਹੀ ਲਿਖ ਕੇ ਦਿੱਤੇ ਸੀ ਵਿੱਚ। ਐਸ ਐਚ ਓ ਖੁਦ ਹੀ ਉਹਦੀ ਰਿਪੋਰਟ ਬਣਾ ਕੇ ਭੇਜੀ ਜਾਂਦਾ ਸੀ। ਔਰ ਹੁਣ ਮੈਂ ਉਹ ਜਿਹੜੀ ਵੀਡੀਓ ਆ, ਵੀਡੀਓ ਦੇ ਵਿੱਚ ਗੱਡੀਆਂ ਫੜ ਹੁੰਦੀਆਂ ਵੀ ਅਤੇ ਉਹਨੂੰ ਬੰਦੇ ਇਹਨਾਂ ਦੇ ਮੁਲਾਜ਼ਮ ਆ ਕੇ ਪੁੱਛਦੇ ਆ ਵੀ ਠਾਲੋ ਯਾਰ, ਕੋਈ ਸੁੱਤੇ ਪਏ ਆ, ਵੀ ਉੱਠ ਕੇ ਦੇਖੋ ਗੱਡੀ। ਉਹ ਕਹਿ ਰਿਹਾ, ਕਹਿੰਦਾ ਜੀ ਨਹੀਂ ਜੀ ਜਾਣ ਦਿਓ, ਸਾਹਿਬ ਨੇ ਆਰਡਰ ਆ ਵੀ ਚਾਰ ਵਜੇ ਕੱਢ ਦਿਆ ਕਰੋ ਗੱਡੀਆਂ। ਵੀਡੀਓ ਕਲਿੱਪ ਤੁਹਾਨੂੰ ਦੇ ਰਹੇ ਆ, ਉਹ ਵਾਇਰਲ ਕਰ ਰਹੇ ਆ। ਹੁਣ ਆਪਾਂ ਇਹ ਦੇਖਣਾ ਵੀ ਐਸ ਐਸ ਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਤਾਂ ਦੇ ਦਿੱਤਾ, ਅਸੀਂ ਉਹਨਾਂ ਨੂੰ ਸਬੂਤ ਦਿੱਤੇ ਆ ਵੀ ਉਹ ਕੀ ਕਾਰਵਾਈ ਕਰਦੇ ਆ।
ਸਾਡੇ ਪਰ ਤਾਂ ਅਸੀਂ ਜੇ ਸੱਚੀ ਗੱਲ ਕਰ ਰਹੇ ਹਾਂ, ਦੱਸ ਦੱਸ ਰਹੇ ਹਾਂ ਪ੍ਰਸ਼ਾਸਨ ਨੂੰ, ਉਲਟਾ ਕਹਿ ਰਿਹਾ ਜੀ ਮੈਂ ਤੁਹਾਡੇ ਪਰ ਕਾਰਵਾਈ ਲਈ ਡੀਏ ਨੂੰ ਲਿਖ ਕੇ ਦੇ, ਜਿਹਨੂੰ ਮਰਜ਼ੀ ਲਿਖ ਕੇ ਦੇ ਦੇਵੇ, ਸਾਨੂੰ ਕੋਈ ਪਰਵਾਹ ਨਹੀਂ। ਮੈਨੂੰ ਖਾਸ ਕਰਕੇ ਕੋਈ ਪਰਵਾਹ ਨਹੀਂ ਹੈਗੀ। ਜੇ ਕਿਸੇ ਨੇ ਮੇਰੇ ਸਾਥੀ ਨੇ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕੁਛ ਬੋਲਿਆ, ਉਹਨਾਂ ਦੀ ਪਰਸਨਲ ਜ਼ਿੰਮੇਵਾਰੀ ਹੈ, ਮੇਰੀ ਕੋਈ ਆਪਣੀ। ਦੇਖੋ, ਮੈਂ ਜੋ ਵਰਡ ਕਹਿ ਰਿਹਾ ਉਹ ਮੇਰੀ ਜ਼ਿੰਮੇਵਾਰੀ ਹੈ। ਆਹ ਦਰਖਾਸਤ ਮੈਂ ਦਿੱਤੀ ਹੈ, ਇਹਦੀ ਮੇਰੀ ਜ਼ਿੰਮੇਵਾਰੀ ਹੈ। ਅਤੇ ਜੇ ਕੋਈ ਪਰਸਨਲੀ ਮੰਨ ਲਓ ਕੋਈ ਕਹਿ ਰਿਹਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਜੇ ਕਰਨਾ ਚਾਹੁੰਦਾ ਕਰੇ, ਮੇਰਾ ਵੀ ਨਾ। ਇੱਕ ਯਾਰ ਪ੍ਰੈਸ ਰਿਪੋਰਟਰ ਤੋਂ ਹੀ ਦੇਖੋ, ਤੁਹਾਡਾ ਨਾ ਜਿਹੜਾ ਅਸੀਂ ਤੁਹਾਡੇ 'ਤੇ ਬਹੁਤ ਮਾਣ ਕਰਦੇ ਹਾਂ, ਤਾਂ ਤੁਹਾਡੇ ਕੋਲ ਬੈਠੇ ਹਾਂ। ਬਟ ਜਿਹੜਾ ਉਸ ਦਿਨ ਸਾਡੇ ਨਾਲ ਮੈਨੂੰ ਮੇਰੇ ਰਿਸ਼ਤੇਦਾਰਾਂ ਨੇ ਪੁੱਛਿਆ ਕਿਹੜਾ ਪਰਚਾ ਹੋਇਆ ਯਾਰ ਤੇਰੇ 'ਤੇ, ਮੈਨੂੰ ਯਾਰ ਬੜੀ ਸ਼ਰਮਿੰਦਗੀ ਮਹਿਸੂਸ ਹੋਈ ਇਹ ਗੱਲ 'ਚ ਵੀ ਵੀ ਯਾਰ ਕੀ ਜਵਾਬ ਦੇਵਾਂ ਉਹਨਾਂ ਨੂੰ ਮੈਂ।
ਜੀ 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 ਹੂੰ ਹੂੰ।
ਵੀ ਥੋੜ੍ਹਾ ਜਿਹਾ ਜਾਂਚ ਕਰੋ ਯਾਰ, ਜੋ ਸੱਚਾਈ ਆ ਉਹ ਪੇਸ਼ ਕਰੋ। ਮੈਂ ਹੁਣ ਤੁਹਾਨੂੰ ਆਹ ਸੱਚਾਈ ਦੇ ਰਿਹਾ, ਇਹਨੂੰ ਪੇਸ਼ ਕਰੋ, ਨਾਲੇ ਪੁੱਛੋ ਪ੍ਰਸ਼ਾਸਨ ਨੂੰ ਵੀ ਕਿੱਦਾਂ ਇਹ ਚੱਲਦਾ ਰਿਹਾ ਜੀ ਕੰਮ। ਫਿਰ ਗਾਹਾਂ ਨੂੰ ਵੀ ਕ੍ਰਾਈਮ 'ਤੇ ਵੀ ਨੱਥ ਪਊਗੀ, ਜਿਹੜਾ ਕੰਮ ਗਲਤ ਹੁੰਦਾ ਉਹ 'ਤੇ ਵੀ ਨੱਥ ਪਊਗੀ।
ਜਿਹੜੇ ਨਾਕੇ ਵਾਲੇ ਮੁਲਾਜ਼ਮ ਕਹਿੰਦੇ ਸੀ ਕਿ ਸਾਹਿਬ ਸਾਨੂੰ ਕਹੂਗਾ, ਕਿਹੜੇ ਸਾਹਿਬ ਕਹਿੰਦੇ, ਕਿਹੜੇ ਸਾਹਿਬ ਬਾਰੇ ਉਹ ਕਹਿੰਦੇ ਸੀਗੇ?
ਸਰ ਸਾਹਿਬ ਜਿਹੜੇ ਮੌਕੇ 'ਤੇ ਐਸ ਐਚ ਓ ਸਹੀ ਉਹਨਾਂ ਦੇ ਬਾਰੇ ਕਿਹਾ ਉਹਨਾਂ ਨੇ, ਇਹ ਨਾ ਨਾ ਆਪਣੇ ਭਰਤ ਮਸੀਹ ਸਾਹਿਬ ਸੀ ਉਸ ਟਾਈਮ।
ਨਾਂ ਲਓ ਨਾ ਐਸ ਐਚ ਓ ਸਾਹਿਬ ਦਾ ਜੀ। ਜੀ ਜੀ ਜੀ। ਜਿਹੜੇ ਹੁਣ।
ਤੇ
ਕੀ ਤੁਹਾਡੇ ਤੇ ਕੋਈ ਪਰਚਾ ਅੱਜ ਤੱਕ ਹੋਇਆ ਸੀ ਕੋਈ ਇਸ ਇਸ ਮਾਮਲੇ ਦੇ ਵਿੱਚ ਕੋਈ?
ਮੇਰੇ 'ਤੇ ਸਰ ਕੋਈ ਮੇਰੇ 'ਤੇ ਕੋਈ ਨਹੀਂ। ਮੈਂ ਤਾਂ ਮੈਂ ਤੁਹਾਨੂੰ ਦੱਸਾਂ, ਇੱਥੇ ਗੱਡੀਆਂ ਫੜੀਆਂ ਮੇਰੀਆਂ ਮਿਹਨਤਾਂ ਵੀ ਕਰਕੇ ਗਏ, ਮੈਂ ਕਿਹਾ ਬਿਲਕੁਲ ਬਿਲਕੁਲ ਨਹੀਂ। ਪਰ ਇਹਨਾਂ ਨੇ ਤੁਹਾਨੂੰ ਦੱਸਾਂ ਨਾ, ਇੱਕ ਵਾਰੀ ਮੇਰੇ 'ਤੇ ਹਮਲੇ ਵੀ ਹੋਏ, ਇੱਕ ਦੋ ਵਾਰੀ ਮੈਨੂੰ ਲੋਕਾਂ ਨੇ ਧਮਕੀਆਂ ਵੀ ਬਹੁਤ ਦਿੱਤੀਆਂ ਮਾਈਨਿੰਗ ਸੰਬੰਧੀ, ਪਰ ਆਪਾਂ ਕਿਸੇ 'ਤੇ ਡਰਦੇ ਨਹੀਂ, ਨਾ ਡਰ ਕੇ ਮੈਂ ਕੋਈ ਕੰਮ ਕੀਤਾ। ਅਤੇ ਹੁਣ ਇਹ ਜੋ ਮਰਜ਼ੀ ਕਹੀ ਜਾਣ, ਐਸ ਐਚ ਓ ਕਹਿੰਦਾ ਤੂੰ ਕਹ ਸਬੂਤ ਦੇ, ਅਸ਼ੋਕ ਕੁਮਾਰ ਦੇ ਉੱਪਰ ਕੋਈ ਪਰਚਾ ਹੈਗਾ ਤਾਂ ਸਬੂਤ ਦੇਵੇ। ਆਪਾਂ ਜਿਹੜੀ ਸਾਡੀ ਗਲਤੀ ਹੋਈ ਉਹ ਮੰਨਣ ਨੂੰ ਤਿਆਰ, ਪਰ ਮੇਰੇ ਕੋਲ ਕੋਈ ਪਰਚਾ ਹੈ ਹੀ ਨਹੀਂ ਅੱਜ ਤੱਕ ਕੋਈ ਵੀ। ਇੱਕ ਵੀ ਜਿਹੜੇ ਬੰਦੇ ਨੂੰ ਮੰਨ ਲਾ ਕਿਸੇ ਨੇ ਖਬਰ ਵੀ ਲਾਈ, ਉਹ ਵੀ ਲਿਆ ਕੇ ਦੱਸ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਤੁਹਾਡੇ ਸਾਹਮਣੇ ਦੱਸੋ ਮੈਨੂੰ।
ਜਿਹੜੇ ਬਿੱਲਾਂ ਦੀ ਤੁਸੀਂ ਗੱਲ ਕਰ ਰਹੇ ਆ, ਬਿੱਲ ਜਿਹੜੇ ਹੈਗੇ ਆ ਉਹ ਇੱਥੇ ਲਾਗੇ ਛਾਗੇ ਦੇ ਹੀ ਆ ਜਾਂ ਕਿਤੇ ਦੂਰ ਦੇ ਆ ਜੀ?
ਇਹ ਸਰ
ਇੱਥੇ ਛਪੇ ਆ? ਉਹਦੇ ਤੇ ਇੱਕ ਪ੍ਰਿੰਟਿੰਗ ਪ੍ਰੈਸ ਦਾ ਜ਼ਰੂਰ ਨਾਮ ਲਿਖਿਆ ਹੁੰਦਾ।
ਹਾਂਜੀ ਹਾਂਜੀ
ਇੱਥੇ ਲੋਕਲ ਆ ਕੋਈ?
ਸਰ, ਇਹ ਕਾਨਪੁਰ ਖੂਹੀ ਦੇ ਬਿੱਲ ਜੀ, ਕੋਈ ਕੌਣ ਦੂਆ ਹੈਗਾ ਤੇ ਪ੍ਰੈਸ਼ਰ ਉਹਦੇ ਹੈਗੇ ਸਾਰੇ ਬਿੱਲ, ਇੱਕੋ ਹੀ ਬਿੱਲ ਬੁੱਕ ਛਪੀ ਵੀ ਹੈ। ਔਰ ਉਹਦੇ ਜਿਹੜੇ ਹੈਗੇ ਆ, ਮੈਂ ਦੇਖੋ ਇਹ ਤੁਹਾਡੇ ਕੋਲੋਂ ਜਿਹੜੀ ਹੈਗੀ ਹਲੇ ਗੱਲ ਮੈਂ ਤਾਂ ਮੈਂ ਕਿਹਾ ਦੇਖ ਰਿਹਾ ਪਹਿਲਾਂ ਵੀ ਜਿਹੜੇ ਆਹ ਸਬੂਤ ਅਸੀਂ ਦਿੱਤਾ, ਇਹ ਕਹਿੰਦੇ ਤੇ ਵੀ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਨਹੀਂ ਹੈਗੀ। ਆਹ ਜਿਹੜਾ ਸਬੂਤ ਆ, ਵੀਡੀਓ ਜਿਹੜੀ ਵਾਇਰਲ ਕਰ ਰਹੇ ਹਾਂ ਅਸੀਂ ਅੱਜ, ਉਹ ਤੋਂ ਤੁਹਾਨੂੰ ਸਾਫ਼ ਪਤਾ ਲੱਗੂਗਾ ਵੀ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੀ ਮਾਈਨਿੰਗ ਚੱਲਦੀ ਸੀ। ਅਤੇ ਨੰਬਰ ਦੋ 'ਤੇ ਜਿਹੜੀ ਆ ਗਈ ਬਿੱਲਾਂ ਦੀ ਗੱਲ, ਉਹ ਮੈਂ ਐਸ ਐਸ ਬੀ ਸਾਹਿਬ ਨੂੰ ਹੀ ਦੁਬਾਰਾ ਹੋਰ ਸਬੂਤ ਸੌਂਪਾਂ ਸੌਂਪਾਂਗਾ, ਜਿਹ ਤੋਂ ਬਿੱਲਾਂ ਬਾਰੇ ਵੀ ਸਾਫ਼ ਪਤਾ ਚੱਲੂਗਾ। ਉਹ ਵੀ ਤੁਹਾਡੇ ਨਾਲ ਤੁਹਾਨੂੰ ਲੈ ਕੇ ਆਪਾਂ ਸੌਂਪਾਂਗੇ, ਵੀ ਦੇਖਾਂਗੇ ਅਸੀਂ ਪਹਿਲਾਂ ਆਹ ਕੀ ਕਰ ਰਹੇ ਆ। ਜਿਹੜੇ ਬਿੱਲਾਂ ਦੀ ਗੱਲ ਆ ਨਾ, ਉਹ ਵੀ ਮੈਂ ਜਿਹੜਾ ਹੈਗਾ ਉਹ ਵਾਇਰਲ ਕਰਾਂਗੇ ਆਪਾਂ। ਪਹਿਲਾਂ ਆਹ ਦੇਖੀਏ ਵੀ ਆਹ ਜਿਹੜੀ ਵੀਡੀਓਗ੍ਰਾਫੀ ਆ, ਇਹ ਉਹਦੇ ਹੀ ਮੁਲਾਜ਼ਮ ਆ ਉਸ ਨਾਕੇ 'ਤੇ ਜਿਹੜੇ ਬੈਠੇ ਪੱਕੇ ਹੀ ਆ ਉੱਥੇ ਲੱਗੇ, ਉਹਨਾਂ ਪਰ ਕੀ ਕਾਰਵਾਈ ਕਰਦੇ ਆ। ਅਸੀਂ ਬਾਈ ਨੇਮ ਉਹਨਾਂ ਦਾ ਨਾਂ ਦਿੱਤਾ ਸੀ ਆਪਣੀ ਕੰਪਲੇਂਟ ਵਿੱਚ ਵੀ ਆਹ ਬੰਦੇ ਆ, ਆਹ ਉਹ ਬੰਦੇ, ਉਹਨਾਂ ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਜੇ ਐਸ ਐਚ ਓ ਨੂੰ ਉਹਨਾਂ ਨੇ ਲਾਈਨ ਹਾਜ਼ਰ ਕਰਤਾ ਜਾਂ ਕੁਛ ਕਰਤਾ।
ਕਿੰਨੀ ਤਰੀਕ ਨੂੰ ਇਹ ਦਿੱਤੀ ਸੀ ਐਪਲੀਕੇਸ਼ਨ, ਕਿੰਨੀ ਤਰੀਕ ਨੂੰ ਦਿੱਤੀ ਹੈ?
ਆਹ ਸਰ ਅਸੀਂ ਦੇ ਕੇ ਆਏ ਹਾਂ ਆਪਾਂ ਉਨੱਤੀ ਚਾਰ ਬਾਈ ਨੂੰ ਜੀ, ਹੁਣ ਜਿਹੜੀ ਦੇ ਕੇ ਆਏ, ਜਿੱਦਣ ਆਪਾਂ ਸਬੂਤ ਦੇ ਕੇ ਆਏ ਨਾ ਨਾਲ ਆਹ ਵੀਡੀਓ ਵਾਲੀ। ਅਤੇ ਜਿਹੜੀ ਪਹਿਲੀ ਆਪਣੀ ਕੰਪਲੇਂਟ ਚੱਲੀ ਹੈ ਇੱਕ ਚਾਰ ਇੱਕੀ ਦੀ ਹੈ, ਕੋਈ ਸੁਣਵਾਈ ਨਹੀਂ ਹੈ। ਸਾਨੂੰ ਦੋ ਤਿੰਨ ਵਾਰੀ ਬੁਲਾਇਆ ਇਹਨਾਂ ਨੇ, ਬਿਆਨ ਵੀ ਅਸੀਂ ਦਰਜ ਕਰਾਏ ਆ, ਜੋ ਹੈਗਾ ਸੀ ਆਪਾਂ ਕਹਿਣਾ ਕਹਿ ਦਿੱਤਾ, ਉਹਨੂੰ ਦੱਸਤਾ। ਵੀ ਜਿਹੜੀ ਆਹ ਵੀਡੀਓ ਵਾਲੀ ਸੀ, ਕੁਛ ਸਬੂਤ ਆਪਣੇ ਕੋਲ ਰੱਖੇ ਹੋਏ ਸੀ, ਪਹਿਲਾਂ ਦੇਖੀਏ ਵੀ ਕੀ ਕਰਦੇ ਆ। ਸਾਨੂੰ ਤਾਂ ਪਤਾ ਵੀ ਇਹਨਾਂ ਨੇ ਗੋਲਮੋਲ ਕਰਕੇ ਰਿਪੋਰਟ ਆਪਣੇ ਹੱਕ 'ਚ ਬਣਾ ਕੇ, ਪਰ ਜਿਹੜਾ ਬੰਦਾ ਜਿਹਦੇ ਖਿਲਾਫ ਕੰਪਲੇਂਟ ਆ ਉਹੀ ਉਹਦੀ ਇਨਕੁਆਇਰੀ ਕਰਦਾ, ਕਦੋਂ ਕਿੰਨਾ ਉਹ ਉਹਦਾ ਦੂਆ ਕਰ ਦੂਗਾ, ਆਪਣੇ ਖਿਲਾਫ ਕਿੱਦਾਂ ਲਿਖ ਦੂਗਾ।
ਤੁਹਾਨੂੰ ਇਨਸਾਫ ਮਿਲਣੇ ਦੀ ਕੋਈ ਉਮੀਦ ਹੈ ਕੋਈ?
ਉਮੀਦ ਹੁਣ ਦੇਖੋ ਸਰਕਾਰ ਨਵੀਂ ਆਈ ਹੈ ਅਤੇ ਐਸ ਐਸ ਪੀ ਸਾਹਿਬ ਨੇ ਮੈਨੂੰ ਭਰੋਸਾ ਦਵਾਇਆ ਵੀ ਤੁਸੀਂ ਇਹ ਜਿਹੜੀ ਤੁਹਾਡੀ ਦਰਖਾਸਤ ਹੈ ਇਹਦੀ ਮੈਂ ਖੁਦ ਪੈਰਵਾਈ ਕਰਾਂਗਾ। ਨੰਬਰ ਵੀ ਉਹਨਾਂ ਨੇ ਸਾਡੇ ਲਏ ਆ।
ਇੱਕ ਭਗਵੰਤ ਮਾਨ ਜੀ ਨੇ ਨੰਬਰ ਵੀ ਜਾਰੀ ਕੀਤਾ ਸੀਗਾ।
ਹਾਂਜੀ, ਉਹਦੇ ਉੱਪਰ ਵੀ ਆਪਾਂ ਕੰਪਲੇਂਟ ਕਰ ਦਿੰਦੇ ਹਾਂ। ਮੇਰੇ ਸਾਥੀ ਨੇ ਇੱਕ ਨੇ ਕੀਤੀ ਵੀ ਸੀ, ਉਹਦੇ ਉੱਪਰ ਦੇਖਦੇ ਹਾਂ। ਇਹਦੇ ਸੰਬੰਧ 'ਚ ਮੇਰੇ ਸਾਡੇ ਦੋਨਾਂ ਵੱਲੋਂ ਸੀ ਨਾ ਕੰਪਲੇਂਟ, ਅਤੇ ਉਹਨਾਂ ਨੇ ਵੀ ਮੇਰੇ ਖਿਆਲ 'ਚ ਇਹ ਨੰਬਰ 'ਤੇ ਵੀ ਕੀਤਾ ਸੀ ਕਾਲ, ਅਤੇ ਮੈਂ ਵੀ
ਅੱਛਾ ਜੀ।
WhatsApp ਵੀ ਭੇਜਿਆ
ਕੋਈ ਨਹੀਂ ਕਰ ਦਿਆਂਗਾ ਦੁਬਾਰਾ, ਉਹਦੇ ਉੱਪਰ ਵੀ ਕੰਪਲੇਂਟ ਕਰ ਦਿੰਦੇ ਆਪਾਂ ਦੁਬਾਰਾ।
ਨਹੀਂ, ਕੀਤੀ ਹੋਈ ਹੈ, ਕੀਤੀ ਹੋਈ ਹੈ ਬਸ।
ਕੀਤੀ ਵੀ ਆ ਜਾਂ ਕਰਨੀ ਹੈ ਹਲੇ?
ਹਾਂ, ਕੀਤੀ ਹੋਈ ਹੈ।
ਹਾਂਜੀ, ਉਹਨਾਂ ਨੇ ਮੈਂ ਕਨਫਰਮ ਕਰਕੇ ਪਤਾ ਕਰ ਲਾਂ ਵੀ ਕੀਤੀ ਹੋਈ ਹੈ ਉਹਨਾਂ ਨੇ। ਮੈਂ ਜਿਹੜਾ ਹੈਗਾ ਮੇਰੇ ਕੋਲ ਜਿਹੜਾ ਹੈਗਾ, ਮੈਂ ਆਪਣੇ ਵੱਲੋਂ ਜਿਹੜੀ ਹੈਗੀ ਆ ਹਾਲੇ ਕੋਈ ਕੰਪਲੇਂਟ ਨਹੀਂ ਕੀਤੀ। ਉਹਨਾਂ ਦਾ ਜਿਹੜਾ ਹੈਗਾ ਉਹ ਮੈਂ ਪਤਾ ਕਰਕੇ ਤੁਹਾਨੂੰ ਉਹ ਵੀ ਦੱਸ ਦੂੰਗਾ।